ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ ਗਿਆਰਾਂ ਵਜੇ ਗੱਡੀ।
ਸਤਿ ਸ਼੍ਰੀ ਅਕਾਲ ਜੀ। ਉੱਪਲ ਫਾਰਮ ਵਾਲੀ ਕੁੜੀ ਦਾ ਮਸਲਾ ਸੋਸ਼ਲ ਮੀਡੀਆ ਤੇ ਥੋੜਾ ਬਹੁਤ ਠੰਡਾ ਹੋਇਆ ਸੀ, ਪਰ ਨਾਲ ਹੀ ਉੱਪਲ ਫਾਰਮ ਵਾਲੀ ਕੁੜੀ ਦੀ ਇੱਕ ਹੋਰ ਕਾਲ ਰਿਕਾਰਡਿੰਗ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਉਹ ਆਪਣੇ ਬਾਪ ਦੇ ਬਾਰੇ ਹੀ ਬੜੀਆਂ ਬੇਤੁਕੀਆਂ ਗੱਲਾਂ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉੱਪਲ ਫਾਰਮ ਵਾਲੀ ਕੁੜੀ ਕਹਿੰਦੀ ਹੈ ਕਿ ਮੈਂ ਰਾਤ ਨੂੰ ਘਰੋਂ ਬਾਹਰ ਨਾ ਜਾਵਾਂ, ਇਸ ਕਰਕੇ ਮੇਰੇ ਡੈਡੀ ਘਰ ਦੇ ਦੋਨਾਂ ਗੇਟਾਂ ਨੂੰ ਜਿੰਦੇ ਲਾ ਕੇ ਚਾਬੀਆਂ ਭਈਆਂ ਨੂੰ ਫੜਾ ਦਿੰਦੇ ਸਨ, ਜਿਹੜੇ ਕਿ ਰਾਤ ਨੂੰ ਮੋਟਰਾਂ ਤੇ ਚਲੇ ਜਾਂਦੇ ਸਨ। ਤਾਂ ਉਹ ਜਿਸ ਦੇ ਨਾਲ ਗੱਲਬਾਤ ਕਰ ਰਹੀ ਹੁੰਦੀ ਹੈ, ਉਹਨੂੰ ਦੱਸ ਰਹੀ ਹੈ ਕਿ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਮੈਂ ਜ਼ਿੰਦਗੀ ਦੇ ਵਿੱਚ ਕੀ ਕੁਝ ਕੀਤਾ ਹੋਵੇਗਾ, ਤੇ ਨਾਲ ਹੀ ਇਹ ਕਹਿੰਦੀ ਹੈ ਕਿ ਮੈਂ ਆਪਣੀ ਆਈ ਤੇ ਆ ਗਈ ਤਾਂ ਫਿਰ ਮੈਂ ਖਿਲਾਰੇ ਪਾ ਦਊਂਗੀ। ਤਾਂ ਦੋਸਤੋ, ਤੁਸੀਂ ਇਹ ਪੂਰਾ ਕਾਲ ਰਿਕਾਰਡਿੰਗ ਸੁਣੋ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜਰੂਰ ਲਿਖੋ। ਜੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ, ਲੌਬੀ ਵਾਲਾ ਦੂਜਾ ਘਰ ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ। ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ 'ਤੇ ਚੱਲ ਜਾਂਦੇ ਆ। ਉਹਨਾਂ ਨੇ ਮੋਟਰਾਂ 'ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ। ਅਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ ਗਿਆਰਾਂ ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ ਦੋ ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ। ਮੈਂ ਕਿਹਾ, ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ, ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਿੱਦ ਪੁਣੇ 'ਤੇ ਆ ਗਈ, ਘਰਦਿਆਂ ਨੂੰ ਇਹ ਜਿੱਦ ਪੁਣਾ ਮੇਰਾ ਵੀਹ ਪਰਸੈਂਟ ਲੱਗਦਾ ਅਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰਦੇ ਇੰਨਾ ਡਰੇ ਪਏ ਮੇਰੇ ਤੋਂ।